ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਪਹਿਲੇ ਦਿਨ ਹੀ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਜਿਹੜੀ ਹੈ ਸੱਤਾ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕਰਦੀ ਨਜ਼ਰ ਆਈ। ਗਵਰਨਰ ਐਡਰੈਸ ਦੌਰਾਨ ਹੀ ਨਾਅਰੇਬਾਜ਼ੀ ਹੋਈ। ਵੈਲ ਦੇ ਵਿੱਚ ਕਾਂਗਰਸੀ ਵਿਧਾਇਕ ਪਹੁੰਚ ਕੇ ਨਾਅਰੇਬਾਜ਼ੀ ਕਰਦੇ ਨਜ਼ਰ ਆਏ। ਮੰਗ ਕੀਤੀ ਗਈ ਕਿ ਹਰਿਆਣਾ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। BramShanker Jimpa ਕੈਬਨਿਟ ਮਿਨਿਸਟਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਮੰਗ ਕੀਤੀ ਗਈ ਹੈ ਕਿ ਕਿਸਾਨਾਂ ਦੇ ਉੱਪਰ ਜਿਹੜੇ ਹਰਿਆਣਾ ਬਾਰਡਰਾਂ ਦੇ ਉੱਪਰ ਤਸ਼ੱਦਦ ਹੋਈ ਹੈ, ਉਸ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਖਿਲਾਫ ਤੇ ਹਰਿਆਣਾ ਦੇ ਜਿਹੜੇ ਹੋਮ ਮਿਨਿਸਟਰ ਹੈ ਉਸ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਦਰਜ ਕਰੋ?
ਦੇਖੋ, ਜਿੰਨੇ ਵੀ ਇੰਟਰ ਸਟੇਟ ਪ੍ਰੋਟੈਸਟ ਹੋ ਜਾਂਦੇ ਆ ਜਾਂ ਤੁਹਾਡੇ ਬਾਰਡਰ ਤੇ ਜਾ ਕੇ ਹੁੰਦੇ ਆ, ਉਹਦੇ ਵਿੱਚ ਸਰਕਾਰਾਂ ਬਹੁਤ ਕੁਝ ਦੇਖਦੀਆਂ, ਲੇਕਿਨ ਇਹ ਸਰਕਾਰ ਜਿਹੜੀ ਹੈ ਉਸ ਨੌਜਵਾਨ ਸਾਥੀ ਦੇ ਪਰਿਵਾਰ ਦੇ ਨਾਲ ਖੜੀ ਹੈ। ਨੰਬਰ ਇੱਕ, ਮੁੱਖ ਮੰਤਰੀ ਜੀ ਨੇ ਉਸ ਬੱਚੇ ਦੀ ਜਾਨ ਦੇ ਜਾਣ ਤੋਂ ਬਾਅਦ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਵੀ ਅਸੀਂ ਇਸ ਪਰਿਵਾਰ ਨਾਲ ਖੜੇ ਹਾਂ। ਔਰ ਪਰਿਵਾਰ ਨਾਲ ਖੜੇ ਹੋਣ ਦਾ ਮਕਸਦ ਇਹ ਹੁੰਦਾ ਵੀ ਤੁਸੀਂ ਉਹਨਾਂ ਦੀ ਕੱਲ ਪਰਿਵਾਰ ਦੇ ਨਾਲ ਖੜੇ ਹੋ ਕੇ ਆਪਾਂ ਦੇਖੀਏ ਵੀ ਉਹਨਾਂ ਦੀ ਕਿੱਦਾਂ ਸਹਾਇਤਾ ਵੀ ਕਰਨੀ ਹੈ। ਮੁੱਖ ਮੰਤਰੀ ਜੀ ਨੇ ਜਿੱਥੇ ਤੁਰੰਤ ਇੱਕ ਕਰੋੜ ਸਹਾਇਤਾ ਰਾਸ਼ੀ ਪਰਿਵਾਰ ਲਈ ਕਿਹਾ ਵੀ ਅਸੀਂ ਦੇਵਾਂਗੇ ਔਰ ਉਸ ਪਰਿਵਾਰ ਦੇ ਜੀਅ ਨੂੰ ਨੌਕਰੀ ਵੀ ਦੇਵਾਂਗੇ, ਲੇਕਿਨ ਇਹ ਜਿਹੜਾ ਬਾਕੀ ਸਿਨੈਰੀਓ ਹੈਗਾ, ਇਹ ਇਹ ਤੇ ਸਰਕਾਰ ਆਪਸ ਦੇ ਵਿੱਚ ਜਾਂ ਪੁਲਿਸ ਦੇ ਜਿਹੜੇ ਆਫੀਸਰ ਸਾਹਿਬਾਨ ਆ ਬੜੇ ਆ, ਤਾਂ ਉਹ ਫੈਸਲਾ ਲੈਂਦੇ ਆ। ਅਗਰ ਸਾਨੂੰ ਇਹ ਲੱਗੇਗਾ ਵੀ ਕੱਲ ਨੂੰ ਇਹ ਮਹਿਸੂਸ ਹੁੰਦਾ ਆ, ਕੱਲ ਨੂੰ ਕਿਸੇ ਰਿਪੋਰਟ ਦੇ ਵਿੱਚ, ਕਿਉਂਕਿ ਵਕੂਆ ਦੇਖਣਾ ਪੈਂਦਾ ਜਾਂ ਤੁਸੀਂ ਲਾਈਨ ਤੇ ਖੜੇ ਆ, ਤੇ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਾਂਚ ਦੇ ਅਧੀਨ ਗਿੱਲਾ ਹੁੰਦਾ ਉਹਦੇ ਤੇ।
ਲੇਕਿਨ ਮੰਤਰੀ ਜੀ, ਸਵਾਲ ਇਹ ਆ ਰਿਹਾ ਹੈ ਕਿ ਹਰਿਆਣੇ ਦੇ ਡਰੋਨ ਆਉਂਦੇ ਨੇ ਪੰਜਾਬ ਦੀ ਹੱਦ ਦੇ ਵਿੱਚ, ਗੋਲੇ ਸੁੱਟਦੇ ਨੇ, ਵਾਪਸ ਹਰਿਆਣਾ ਚਲੇ ਜਾਂਦੇ ਨੇ। ਸ਼ੁਭਕਰਮਨ ਨੂੰ ਕਹਿੰਦੇ ਗੋਲੀ ਜਿਹੜੀ ਲੱਗੀ ਉਹ ਪੰਜਾਬ ਦੀ ਹੱਦ ਦੇ ਵਿੱਚ ਲੱਗੀ, ਪ੍ਰਿਤਪਾਲ ਦੇ ਨਾਲ ਮਾਰ ਕਟਾਈ ਜਿਹੜੀ ਹੋਈ ਉਹ ਹਰਿਆਣੇ ਤੋਂ ਸਿੱਧੇ ਤੌਰ ਤੇ ਪੰਜਾਬ ਦੀ ਹੱਦ ਦੇ ਵਿੱਚ ਹੋਈ। ਪੁਲਿਸ ਲਗਾਤਾਰ ਪੰਜਾਬ ਦੀ ਹੱਦ ਦੇ ਵਿੱਚ ਆ ਰਹੀ ਹੈ ਔਰ ਐਕਸ਼ਨ ਲੈਂਦੀ ਨਜ਼ਰ ਆ ਰਹੀ ਹੈ, ਤੇ ਫਿਰ ਇਹ ਵੀ ਸਵਾਲ ਆ ਰਿਹਾ ਕਿ ਕਿਉਂ ਅਣਪਛਾਤੇ ਲੋਕਾਂ ਖਿਲਾਫ ਐਫ ਆਈ ਆਰ ਹੋ ਰਹੀ ਹੈ, ਬਾਈ ਨੇਮ ਪਰਚੇ ਦਰਜ ਹੋਣੇ ਚਾਹੀਦੇ।
ਦੇਖੋ, ਜਿਹੜੇ ਇਨਵੈਸਟੀਗੇਸ਼ਨ ਦੇ ਮੈਟਰ ਹੁੰਦੇ ਆ, ਉਹਨੂੰ ਇਨਵੈਸਟੀਗੇਸ਼ਨ ਆਉਣ ਤੋਂ ਬਾਅਦ ਸਾਨੂੰ ਗੱਲ ਕਰਨੀ ਚਾਹੀਦੀ ਹੈ। ਡੈਫੀਨੇਟਲੀ ਅਬ ਇਨਵੈਸਟੀਗੇਸ਼ਨ ਦੇ ਮੈਟਰ ਦੇ ਵਿੱਚ ਬਹੁਤ ਸਾਰੇ, ਉਹ ਜੇ ਕੋਈ ਇਦਾਂ ਲੱਗੇਗਾ ਤੇ ਡੈਫੀਨੇਟਲੀ ਸਰਕਾਰ ਉਹਦੇ ਖੜੀ ਹਰ ਵੇਲੇ। ਜਿਹੜੀ ਸਰਕਾਰ ਉਸ ਪਰਿਵਾਰ ਨਾਲ ਖੜੀ ਹੈ, ਉਹ ਇਸ ਗੱਲ ਨੂੰ ਵੀ ਖੜੀ ਹੈ।
ਸੀਸੀਟੀਵੀ ਦਾ ਮਸਲਾ ਆ ਗਿਆ, ਹਰਿਆਣਾ ਪੁਲਿਸ ਕਹਿ ਰਹੀ ਹੈ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਨ ਨੌਜਵਾਨਾਂ ਦੀਆਂ ਫੋਟੋਆਂ ਉਹਨਾਂ ਕੋਲ ਨੇ ਉਹਨਾਂ ਦੇ ਪਾਸਪੋਰਟ ਰੱਦ ਕਰੇਗੀ ਸਰਕਾਰ।
ਦੇਖੋ, ਮੈਂ central government ਔਰ ਹਰਿਆਣਾ ਗਵਰਨਮੈਂਟ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਆ ਸੈਂਟਰ 'ਚ ਵੀ ਔਰ ਹਰਿਆਣਾ ਦੇ ਵਿੱਚ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਅੱਜ ਤੱਕ ਦੁਨੀਆ ਦੇ ਵਿੱਚ ਕੋਈ ਮਸਲੇ ਜਿਹੜੇ ਹੈ, ਅਗਰ ਇਦਾਂ ਦੇ ਕੋਈ ਐਜੀਟੇਸ਼ਨ ਹੋ ਜਵੇ ਜਾਂ ਥੋੜਾ ਇਸ ਟਾਈਪ ਦਾ ਐਜੀਟੇਸ਼ਨ ਵੀ ਹੋ ਜਾਂਦੇ, ਉਹਨਾਂ ਨਾਲ ਵੀ ਜੱਫੀ ਪਾ ਕੇ ਪਿਆਰ ਨਾਲ ਟੇਬਲ ਤੇ ਬਹਿ ਕੇ ਗੱਲ ਕੀਤੀ ਜਾ ਸਕਦੀ ਆ। ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਨਿਯੋਤਾ ਦਿੱਤਾ ਜਾ ਸਕਦਾ ਵੀ ਉਹਨੂੰ ਧਮਕਾਣਾ ਉਹਨਾਂ ਨੇ ਵੀ ਤੁਹਾਡੇ ਵੀਜ਼ੇ ਰੱਦ ਹੋ ਜਾਊਗੇ, ਇਹ ਹੋ ਜਾਊਗਾ, ਇਹ ਮੈਂ ਇਹਨੂੰ ਇਸ ਗੱਲ ਨੂੰ ਕਦੇ ਵੀ ਠੀਕ ਨਹੀਂ ਸਮਝਦਾ।
ਤੇ ਇਸ ਅਗਰ ਇਸ ਤਰ੍ਹਾਂ ਦੇ ਕੋਈ ਸਟੈਪ ਲੈਂਦੀ ਹੈ ਤੇ ਫਿਰ ਪੰਜਾਬ ਸਰਕਾਰ ਦੀ ਇਸ ਨੂੰ ਲੈ ਕੇ ਕੀ ਤਿਆਰੀ?
ਦੇਖੋ, ਅਸੀਂ ਤਾਂ ਆਪਣੇ ਕਿਸਾਨਾਂ ਦੇ ਨਾਲ ਖੜੇ ਹਾਂ ਹਰ ਵੇਲੇ। ਮੈਂ ਤਾਂ ਇੱਕ ਗੱਲ ਕਹਾਂਗਾ, ਔਰ ਉਹਨਾਂ ਲਈ ਜੋ ਮਦਦ ਹੋ ਸਕੇਗੀ, ਉਹਨਾਂ ਦੀ ਪਿੱਠ ਦੇ ਉੱਤੇ ਖੜੇ ਰਵਾਂਗੇ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਕਿਸਾਨਾਂ ਦੇ ਨਾਲ ਖੜੇ ਆ ਔਰ ਜੋ ਵੀ ਮਦਦ ਹੋ ਸਕੇਗੀ ਉਹ ਮਦਦ ਕਰਾਂਗੇ। ਲੇਕਿਨ ਵੇਖਣ ਵਾਲੀ ਗੱਲ ਰਹੇਗੀ, ਕਿਸਾਨੀ ਮਸਲਾ ਲਗਾਤਾਰ ਭਖਦਾ ਨਜ਼ਰ ਆ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਹੋਰ ਕੀ ਨਵੇਂ ਰੰਗ ਵਿਖਾਉਂਦਾ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Chandigarh.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।